ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦੇਖੋ ਦਿਖਾਈ ਦਿੰਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਦੋ ਕੁੰਡੇ ਆਪਾਂ ਵਾਧੂ ਰੱਖ ਲੈਣੇ ਆ, ਜਿਵੇਂ 3 3 3, ਲਾਸਟ ਤੇ ਦੋ ਕੁੰਡੇ ਵਾਧੂ ਰੱਖ ਲੈਣੇ ਆ ਡਿਜ਼ਾਈਨ ਨੂੰ ਸੈੱਟ ਕਰਨ ਲਈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਕੋਈ ਵੀ ਬਾਰਡਰ ਬਣਾਇਆ ਤੁਹਾਨੂੰ, ਜੋ ਵੀ ਬਾਰਡਰ ਤੁਹਾਨੂੰ ਪਸੰਦ ਆ ਉਹ ਬਾਰਡਰ ਤੁਸੀਂ ਬਣਾ ਲੈਣਾ। ਜਿਵੇਂ ਮੈਂ ਇੱਥੇ ਇੱਕ ਕੁੰਡਾ ਉਲਟਾ ਸਿੱਧਾ ਉਲਟਾ ਸਿੱਧਾ ਇਸ ਤਰ੍ਹਾਂ ਬਾਰਡਰ ਬਣਾਇਆ, ਠੀਕ ਹੈ। ਉਸ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਆਪਣੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ, ਫਸਟ ਰੋ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਉਸ ਤੋਂ ਬਾਅਦ ਪਹਿਲੀ ਸਿਲਾਈ ਸਾਰੀ ਆਪਾਂ ਰਾਈਟ ਸਾਈਡ ਤੋਂ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ ਤੁਸੀਂ ਇਸ ਨੂੰ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸਕੀਵੀ ਬਲਾਊਜ਼। ਪਹਿਲੀ ਸਿਲਾਈ ਸਾਰੀ ਰਾਈਟ ਸਾਈਡ ਤੋਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਆ, ਸਾਰੇ ਕੁੰਡੇ ਸਿੱਧੇ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ, ਸੈਕਿੰਡ ਰੋ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ। ਦੂਸਰੀ ਸਿਲਾਈ ਕੰਪਲੀਟ ਹੋ ਗਈ। ਥਰਡ ਰੋ ਰਾਈਟ ਸਾਈਡ ਤੋਂ ਆ ਗਈ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਣਾ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਉਸ ਤੋਂ ਬਾਅਦ ਦੇਖੋ ਹੁਣ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਦੋ ਕੁੰਡੇ ਛੱਡ ਕੇ ਪਹਿਲਾਂ ਆਪਾਂ ਤੀਸਰਾ ਕੁੰਡਾ ਬਣਾਉਣਾ, ਥ੍ਰੈਡ ਪਿੱਛੇ ਰੱਖਣਾ। ਇਹ ਦੋ ਕੁੰਡੇ ਛੱਡ ਤੇ ਤੀਸਰਾ ਕੁੰਡਾ ਇਸ ਤਰ੍ਹਾਂ ਬਣਾਉਣਾ। ਪਹਿਲਾਂ ਇਹਨੂੰ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਦੇਖੋ। ਫਿਰ ਪਹਿਲਾ ਕੁੰਡਾ, ਜਿਹੜੇ ਦੋ ਕੁੰਡੇ ਛੱਡੇ ਆਪਾਂ ਪਹਿਲਾ ਬਣਾ ਲੈਣਾ, ਇਹ ਕੁੰਡਾ ਇਸ ਤਰ੍ਹਾਂ ਉਤਾਰ ਦੇਣਾ ਸਿਲਾਈ ਤੋਂ, ਫਿਰ ਦੂਸਰਾ ਬਣਾ ਦੇਣਾ, ਠੀਕ ਹੈ। ਤੀਸਰਾ ਕੁੰਡਾ ਆਪਾਂ ਬਣਾ ਲਿਆ ਸੀ, ਇਹਨੂੰ ਵੀ ਸਿਲਾਈ ਤੋਂ ਇਸ ਤਰ੍ਹਾਂ ਉਤਾਰ ਦੇਣਾ। ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਸਾਰੀ ਸਿਲਾਈ ਬਣਾਉਣੀ ਹੈ। ਦੋ ਕੁੰਡੇ ਛੱਡ ਕੇ ਤੀਸਰਾ ਕੁੰਡਾ ਪਹਿਲਾਂ ਬਣਾਉਣਾ ਇਸ ਤਰ੍ਹਾਂ, ਫਿਰ ਪਹਿਲਾ ਕੁੰਡਾ ਇਸ ਤਰ੍ਹਾਂ ਬਣਾ ਲੈਣਾ, ਫਿਰ ਦੂਸਰਾ ਕੁੰਡਾ ਬਣਾ ਲੈਣਾ, ਫਿਰ ਤੀਸਰਾ ਕੁੰਡਾ ਜਿਹੜਾ ਬਣਿਆ ਸੀ ਇਸ ਤਰ੍ਹਾਂ ਸਿਲਾਈ ਤੋਂ ਉਤਾਰ ਦੇਣਾ, ਠੀਕ ਹੈ। ਦੋ ਕੁੰਡੇ ਛੱਡ ਕੇ ਤੀਸਰਾ ਕੁੰਡਾ ਪਹਿਲਾਂ ਬਣਾਉਣਾ ਇਸ ਤਰ੍ਹਾਂ, ਫਿਰ ਪਹਿਲਾ ਕੁੰਡਾ, ਥ੍ਰੈਡ ਆਪਾਂ ਪਿੱਛੇ ਹੀ ਰੱਖਣਾ, ਫਿਰ ਦੂਸਰਾ ਕੁੰਡਾ ਬਣਾਉਣਾ, ਤੀਸਰਾ ਕੁੰਡਾ ਇਸ ਤਰ੍ਹਾਂ ਸਿਲਾਈ ਤੋਂ ਉਤਾਰ ਦੇਣਾ, ਠੀਕ ਹੈ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਪਹਿਲਾਂ ਬਣਾਉਣਾ, ਦੋ ਕੁੰਡੇ ਛੱਡ ਕੇ, ਫਿਰ ਪਹਿਲਾ ਕੁੰਡਾ ਬਣਾ ਲੈਣਾ, ਦੂਸਰਾ ਕੁੰਡਾ ਬਣਾ ਲੈਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਪਹਿਲਾਂ ਬਣਾਵਾਂਗੇ ਇਸ ਤਰ੍ਹਾਂ, ਫਿਰ ਪਹਿਲਾ ਕੁੰਡਾ ਬਣਾ ਲੈਣਾ, ਫਿਰ ਦੂਸਰਾ ਕੁੰਡਾ ਬਣਾ ਲੈਣਾ, ਫਿਰ ਤੀਸਰਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਆਪਾਂ ਪਹਿਲਾਂ ਬਣਾਉਣਾ, ਫਿਰ ਪਹਿਲਾ ਕੁੰਡਾ ਬਣਾ ਲੈਣਾ, ਦੂਸਰਾ, ਤੀਸਰਾ ਆਪਾਂ ਕੁੰਡਾ ਬਣਾ ਲਿਆ, ਇਸ ਲਈ ਸਿਲਾਈ ਤੋਂ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਆਪਾਂ ਪਹਿਲਾਂ ਬਣਾਵਾਂਗੇ, ਫਿਰ ਪਹਿਲਾ, ਫਿਰ ਦੂਸਰਾ, ਠੀਕ ਹੈ, ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਦੇਖੋ ਤੁਸੀਂ ਸਿੱਧਾ ਬਣਾਓ ਚਾਹੇ ਉਲਟਾ, ਸਿੱਧਾ ਬਣਾਵਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ। ਤਿੰਨ ਸਿਲਾਈਆਂ ਇੱਥੇ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਚੌਥੀ ਤੇ ਲਾਸਟ ਸਿਲਾਈ ਬਣੂਗੀ ਆਪਣੀ ਉਲਟੀ ਸਾਈਡ ਤੋਂ। ਚਾਰ ਸਿਲਾਈਆਂ ਦਾ ਡਿਜ਼ਾਈਨ ਹੈ, ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਚੌਥੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਆਪਾਂ ਉਲਟੀ ਬਣਾਵਾਂਗੇ, ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ।
ਲਓ ਜੀ, ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਇਹਨਾਂ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਦੁਬਾਰਾ ਫਿਰ ਮੈਂ ਤੁਹਾਨੂੰ ਇਹੀ ਚਾਰ ਸਲਾਈਆਂ ਬਣਾ ਕੇ ਦਿਖਾ ਦਿੰਦੀ ਹਾਂ। ਪਹਿਲੀ ਸਿਲਾਈ ਸਾਰੀ ਆਪਾਂ ਸਿੱਧੀ ਬਣਾਵਾਂਗੇ ਰਾਈਟ ਸਾਈਡ ਤੋਂ। ਬਾਰਡਰ ਨੀਚੇ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਰਾਈਟ ਸਾਈਡ ਤੋਂ ਆ ਗਈ ਆਪਣੀ ਸਾਰੀ ਸਿਲਾਈ ਸਿੱਧੀ। ਡਿਜ਼ਾਈਨ ਦੁਬਾਰਾ ਸ਼ੁਰੂ ਹੋ ਚੁੱਕਿਆ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਸਾਰੀ ਸਿਲਾਈ ਉਲਟੀ ਬਣਾਵਾਂਗੇ। ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਆ ਉਸੇ ਤਰ੍ਹਾਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਦੋ ਕੁੰਡੇ ਛੱਡ ਕੇ ਤੀਸਰਾ ਬਣਾਵਾਂਗੇ ਪਹਿਲਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਪਹਿਲਾ ਕੁੰਡਾ ਬਣਾਵਾਂਗੇ, ਸਿਲਾਈ ਤੋਂ ਇਹਨੂੰ ਉਤਾਰ ਦੇਂਗੇ ਇਸ ਤਰ੍ਹਾਂ। ਫਿਰ ਦੂਸਰਾ ਕੁੰਡਾ ਬਣਾ ਲਾਂਗੇ, ਸਿਲਾਈ ਤੋਂ ਉਤਾਰ ਦੇਂਗੇ। ਤੀਸਰਾ ਕੁੰਡਾ ਬਣਾਇਆ, ਇਸ ਲਈ ਸਿਲਾਈ ਤੋਂ ਉਤਾਰ ਦੇਂਗੇ। ਉਸੇ ਤਰ੍ਹਾਂ ਫਿਰ ਦੋ ਕੁੰਡੇ ਛੱਡ ਕੇ ਤੀਸਰਾ ਕੁੰਡਾ ਪਹਿਲਾਂ ਬਣਾਵਾਂਗੇ, ਫਿਰ ਪਹਿਲਾ ਕੁੰਡਾ ਬਣਾਵਾਂਗੇ, ਫਿਰ ਦੂਸਰਾ। ਇਹੀ ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਪਹਿਲਾ ਕੁੰਡਾ, ਪਹਿਲੇ ਦੋ ਕੁੰਡੇ ਛੱਡ ਕੇ ਤੀਸਰਾ ਪਹਿਲਾਂ, ਫਿਰ ਪਹਿਲਾ, ਫਿਰ ਦੂਸਰਾ, ਇਸ ਤਰ੍ਹਾਂ। ਫਿਰ ਤੀਸਰਾ ਕੁੰਡਾ ਪਹਿਲਾਂ, ਫਿਰ ਪਹਿਲਾ ਕੁੰਡਾ, ਫਿਰ ਦੂਸਰਾ, ਫਿਰ ਉਸੇ ਤਰ੍ਹਾਂ ਤੀਸਰਾ ਕੁੰਡਾ ਪਹਿਲਾਂ ਬਣਾਵਾਂਗੇ, ਪਹਿਲਾ ਕੁੰਡਾ ਬਣਾਵਾਂਗੇ, ਦੂਸਰਾ ਬਣਾਵਾਂਗੇ, ਤੀਸਰਾ ਕੁੰਡਾ ਪਹਿਲਾਂ ਬਣਾਵਾਂਗੇ, ਫਿਰ ਪਹਿਲਾ ਕੁੰਡਾ ਬਣਾਵਾਂਗੇ, ਫਿਰ ਦੂਸਰਾ, ਤੀਸਰਾ ਕੁੰਡਾ ਪਹਿਲਾਂ ਬਣਾਵਾਂਗੇ, ਫਿਰ ਪਹਿਲਾ ਕੁੰਡਾ ਬਣਾਵਾਂਗੇ, ਫਿਰ ਦੂਸਰਾ। ਇਸ ਤਰ੍ਹਾਂ ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਦੇਖੋ, ਚੌਥੀ ਤੇ ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ ਆ ਗਈ। ਸਾਰੀ ਸਿਲਾਈ ਆਪਾਂ ਉਲਟੀ ਬਣਾ ਦਿਆਂਗੇ। ਚਾਰ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਤੇ ਬਹੁਤ ਹੀ ਜਲਦੀ ਜਲਦੀ ਬਣਦਾ ਆਪਣਾ ਇਹ ਡਿਜ਼ਾਈਨ। ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾਓਗੇ, ਬਹੁਤ ਹੀ ਸੋਹਣਾ ਡਿਜ਼ਾਈਨ ਬਣੂਗਾ। ਲਓ ਜੀ, ਦੋ ਵਾਰ ਤੁਹਾਨੂੰ ਮੈਂ ਡਿਜ਼ਾਈਨ ਜਿਹੜਾ ਇੱਥੇ ਰਿਪੀਟ ਕਰਕੇ ਦਿਖਾਤਾ, ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ ਹੈ। ਤੇ ਚਲੋ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।